ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ SARDAR NEWS ਤੇ ਅੱਜ ਪਹੁੰਚੇ ਸੀ ਆਪਾਂ ਮੰਜ਼ਿਲ ਥੈੜ ਤੇ, ਤੇ ਇੱਥੇ ਗੱਲ ਕਰਦੇ ਹਾਂ ਕਲਾਕਾਰ ਸਲਾਮਤ ਜੋਗੇ ਨਾਲ।
ਵੇਖੋ, ਸਾਡੀ ਜਿਹੜੀ ਸੱਭਿਅਤਾ ਆ, ਉਹ ਬੜੀ ਅਮੀਰ ਆ। ਸ਼ਾਇਦ ਅਸੀਂ ਜਿਹੜਾ ਵੈਸਟਰਨ ਕਲਚਰ ਨੂੰ ਤੁਰੇ ਆ, ਉਹ ਅਡਾਪਟ ਨਹੀਂ ਸਾਨੂੰ ਕਰਨਾ ਚਾਹੀਦਾ। ਸਾਡਾ ਆਪਣਾ ਕਲਚਰ ਬਹੁਤ ਅਮੀਰ ਆ। ਸਾਡੀ ਸੱਭਿਅਤਾ ਜਿਹੜੀ ਆ, ਉਹ ਰੱਬ ਨਾਲ ਜੋੜਦੀ ਆ ਤੇ ਸਮਾਜ 'ਚ ਵੀ ਧੌਣ ਉੱਚੀ ਚੁੱਕ ਕੇ ਜਿਉਣ ਵਾਸਤੇ ਸਾਨੂੰ ਪ੍ਰੇਰਿਤ ਕਰਦੀ। ਰੱਬ ਦੇ ਹੁਕਮ 'ਚ ਰਹੀਏ। ਸ਼ਾਇਦ ਅੱਜ ਦੀ ਜਨਰੇਸ਼ਨ ਨੂੰ ਇੰਨਾ ਸੋਚਣਾ ਚਾਹੀਦਾ ਕਿ ਜੋ ਸਾਡੇ ਵੱਡਿਆਂ ਕੀਤਾ, ਅਸੀਂ ਕੋਸ਼ਿਸ਼ ਕਰੀਏ ਉਹ ਨਾ ਕਰੀਏ, ਤੇ ਜੋ ਸਾਡਾ ਪੁਰਾਤਨ ਵਿਰਸਾ ਜਾਂ ਜੋ ਸਾਡੀ ਸੱਭਿਅਤਾ ਕਹਿੰਦੀ ਹੈ, ਅਸੀਂ ਉਧਰ ਨੂੰ ਤੁਰੀਏ। ਵੇਖੋ, ਸਮਾਜ ਦੇ ਵਿੱਚ ਨਸ਼ੇ ਦੀ ਇੱਕ ਬੜੀ ਵੱਡੀ ਤਰਾਸਦੀ, ਜਿਹੜੀ ਗੱਲ ਤੁਸੀਂ ਆਖੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਸ਼ਾਇਦ ਇਸ ਉਮਰ ਦੇ ਵਿੱਚ ਇਹ ਜਿਹੜੀ ਆ ਨਲਾਮਤ ਜਿਹੜੀ ਬੰਦੇ ਨੂੰ ਲੱਗ ਜਾਂਦੀ ਹੈ, ਇਹ ਜਿਹੜੀ ਆ ਇਹ ਬਹੁਤ ਦੁਖਦਾਈ ਹੈ। ਰੱਬ ਦਾ ਨਾਂ ਲੈਣਾ ਚਾਹੀਦਾ, ਉਹਦੇ ਹੁਕਮ 'ਚ ਰਹਿਣਾ ਚਾਹੀਦਾ। ਮੈਂ ਇੱਕ ਗੱਲ ਸੋਚਦਾ, ਜਿਹੜਾ ਆਪਣੇ ਵੱਡਿਆਂ ਦੀ, ਆਪਣੇ ਪਿਓ ਦੀ, ਮਾਂ ਦੀ, ਆਪਣੇ ਬਜ਼ੁਰਗਾਂ ਦੀ ਰਿਸਪੈਕਟ ਨਹੀਂ ਕਰਦਾ, ਉਹ ਰੱਬ ਦੀ ਰਿਸਪੈਕਟ ਨਹੀਂ ਕਰ ਸਕਦਾ। ਗੱਲ ਸਾਡੇ ਘਰ ਤੋਂ ਤੁਰਦੀ। ਜਿਹੜਾ ਬੰਦਾ ਆਪਣੇ ਬਜ਼ੁਰਗਾਂ ਦਾ ਅਦਬ ਨਹੀਂ ਕਰਦਾ, ਉਹ ਰੱਬ ਦਾ ਕਿਸ ਤਰ੍ਹਾਂ ਕਰੇਗਾ? ਤੁਸੀਂ ਵੇਖ ਲਓ, ਸਾਹਿਬ ਪਿਆਰਿਆਂ ਦਾ ਜੀਵਨ ਕੱਢ ਕੇ ਵੇਖ ਲਿਓ, ਉਹਨਾਂ ਨੇ ਕਦੀ ਆਪਣੇ ਵੱਡਿਆਂ ਨੂੰ ਵੀ ਰਿਸਪੈਕਟ ਦਿੱਤੀ, ਇੱਜ਼ਤ ਦਿੱਤੀ ਹੈ? ਦਸਵੀਂ ਸਰਕਾਰ ਵੱਲ ਵੇਖੋ, ਐਡੀ ਵੱਡੀ ਗੱਲ ਹੈ। ਜੇ ਗੁਰੂ ਗੋਬਿੰਦ ਸਿੰਘ ਜੀ ਦਾ ਤੁਸੀਂ ਜੀਵਨ ਕਦੇ ਘੋਖ ਕੇ ਤੇ ਯਕੀਨਨ ਅਸਲ ਮਾਇਨਿਆਂ 'ਚ ਕਿਤੇ ਲਾਗੇ ਹੋ ਕੇ ਵੇਖੋ, ਬੰਦੇ ਨੂੰ ਪਤਾ ਲੱਗਦਾ ਵੀ ਜੋ ਉਹਨਾਂ ਨੇ ਕਿਹਾ ਵੀ ਮੈਨੂੰ ਅਕਾਲ ਪੁਰਖ ਨੇ ਆਪਣਾ ਸੁੱਤ ਬਣਾ ਕੇ ਭੇਜਿਆ। ਤੇ ਵੇਖੋ, ਇੱਕ ਉਹ ਹਸਤੀ ਸੀ ਜਿਹਨੇ ਆਪਣੇ ਪਿਓ ਵਾਸਤੇ ਆਪਣਾ ਕੁਨਬਾ ਵੀ ਲੇਖੇ ਲਾ ਤਾ। ਤੇ ਇੱਕ ਅਸੀਂ ਆ ਜਿਹੜੇ ਉਸ ਵਿਰਸੇ ਤੋਂ ਵੀ ਭੱਜਣ ਨੂੰ ਫਿਰਦੇ। ਤੇ ਸਾਨੂੰ ਜਿਹੜਾ ਕੰਮ ਹੈ, ਇਹ ਜ਼ਰੂਰ ਕਰਨਾ ਚਾਹੀਦਾ, ਰੱਬ ਦੇ ਪਰਥਾਏ ਕੁਝ ਕਰਨਾ ਚਾਹੀਦਾ। ਸਾਡੇ ਕੋਲ ਇਤਿਹਾਸ ਜਿਹੜਾ ਵਾ, ਉਹ ਬੜਾ ਡੂੰਘਾ ਹੈ, ਪ੍ਰੇਰਿਤ ਕਰਨ ਵਾਲਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਤੇ ਫਕੀਰਾਂ ਦੇ ਜੀਵਨਾਂ 'ਚ ਥੰਮ੍ਹ ਬਣਿਆ, ਅਸੀਂ ਤੇ ਫੇਰ ਆਮ ਬੰਦੇ ਹਾਂ। ਤੇ ਉਹਦੇ ਹੁਕਮ 'ਚ ਰਹਿਣਾ ਚਾਹੀਦਾ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਤੇ ਜਨਰੇਸ਼ਨ ਨੂੰ ਇਹ ਆ ਵੀ ਗੁਣ ਅਸੂਲ ਨਹੀਂ ਛੱਡਣੇ ਚਾਹੀਦੇ। ਇਹ ਜਿਹੜੀ ਉਮਰ ਹੈ, ਇਹਦੇ 'ਚ ਊਰਜਾ ਵੀ ਵੱਧ ਹੁੰਦੀ ਹੈ, ਸ਼ਾਇਦ ਜ਼ਿਆਦਾ ਕੰਮ ਕਰ ਲਈਏ ਤੇ ਵਰਕ ਕਰ ਲਈਏ ਖੁਦ ਦੇ, ਤੇ ਰੱਬ ਦੇ ਲਾਗੇ ਹੋ ਜਾਈਏ। ਕਹਿੰਦੇ ਫਕੀਰੀ ਤੇ ਭਲਵਾਨੀ ਚੜ੍ਹਦੀ ਉਮਰ ਦੀ ਹੁੰਦੀ, ਗੋਡੇ ਦੁਖਣ ਤੇ ਬੰਦੇ ਨੇ ਕਰਨਾ ਕੀ? ਤੇ ਇਹ ਆ ਵੀ ਉਹਦੇ ਤੇ ਵੀ ਕੰਮ ਕਰੀਏ। ਅਸੀਂ ਜਿਹੜੇ ਕੰਮ ਆਏ ਆ, ਭਈ ਪ੍ਰਾਪਤ ਮਾਨੁਖ ਦੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਉਹਦੇ ਤੇ ਵੀ ਕੰਮ ਕਰੀਏ। ਵੱਡਿਆਂ ਦਾ ਜਿਹੜਾ ਉਹ ਅਦਬ ਸਤਿਕਾਰ ਵੀ ਕਰੀਏ ਤੇ ਜੀਵਨ 'ਚ ਰਹਿੰਦਿਆਂ ਰਹਿੰਦਿਆਂ ਕੁਝ ਇਸ ਤਰ੍ਹਾਂ ਦਾ ਵੀ ਕਰਕੇ ਜਾਈਏ ਕਿ ਅਗਲੀ ਜਨਰੇਸ਼ਨ ਲਈ ਮਿਸਾਲ ਬਣੇ, ਪ੍ਰੇਰਨਾ ਬਣੇ ਸਾਡਾ ਜੀਵਨ ਜਿਹੜਾ।
ਵੀਰ ਜੀ, ਇੱਕ ਹੋਰ ਲਾਸਟ ਪ੍ਰਸ਼ਨ ਹੈ। ਇੰਨੇ ਕਲਾਕਾਰ ਅਸੀਂ ਵੇਖਦੇ ਹਾਂ, ਬਹੁਤ ਉਹ ਆਪਦੇ ਗੈਂਗਸਟਰ ਜਾਂ ਪ੍ਰਮੋਟ ਪੁਲਿਸ ਵਗੈਰਾ ਲੈ ਕੇ ਆਉਂਦੇ ਆ, ਹਾਂਜੀ, ਤੇ ਤੁਹਾਡੇ ਨੇੜੇ ਵੀ ਨਹੀਂ ਲੱਗਣ ਦਿੰਦੇ ਸਾਨੂੰ।
ਠੀਕ ਹੈ।
ਤਾਂ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਵੇਖੋ, ਇਹ ਦੋ ਪੱਖੀ ਗੱਲ ਆ। ਅੱਜ ਕੱਲ੍ਹ ਵੇਖੋ ਤੁਸੀਂ, ਜਿਸ ਤਰ੍ਹਾਂ ਦਾ ਹਿਸਾਬ ਹੋ ਗਿਆ ਨਾ, ਮੈਨੂੰ ਲੱਗਦਾ ਸਿੰਗਰਾਂ ਦੀ ਮਜਬੂਰੀ ਵੀ ਆ।
ਕਿ ویکھو، تسیں عام ای ویکھدے جے جیون دے وچ کتوں آ جاندی آ وی کوئی، عام ای سن لیندے وی مینوں دھمکی آ گئی آ یا مینوں فروتی مل گئی آ۔ کئی کچھ ہوندا سماج دے وچ، اسیں نرا سنگراں تے نہ سٹیے۔ کئی ویلے اس طرح دا سیکیورٹی لیندے۔ میں پرسنلی جو محسوس کردا نا، جنا میں تہاڈے لاگے کھلوتا، گاؤن والے دا بڑا دل کردا ہوندا۔ میں جنہاں واسطے آیا، جیہڑے مینوں بہہ کے سنے، میں ایہناں نوں بڑی قریب توں ملاں، ایہناں دے بھاو خیال جاناں، ایہہ مینوں کوئی دسن وی ہور اپنے تے آہ کم کر، ہور آہ چیز لے کے آ، آہ پہلو آ جیہڑے توں چھڈ گیا، ایہدے تے وی کم کر۔ جیہڑا بندہ سننا بند کر دیندا نا، اوہدا وکاس نہیں ہوندا۔ تے ویکھو، سنگراں دی وی اک پاسے اسیں گل لائیے تے اوہناں دی مجبوری وی آ۔ تے کسے ویلے دوسری گل ایہہ وی آ وی کسے ویلے بندہ اپنا نام اینا اچا سمجھ لیندا وی اوہ کسے نوں لاگے وی نہیں لگن دیندا۔ پر ایہہ آ وی بندے نوں ایہہ ضرور سوچنا چاہیدا، یار، جتھوں اسیں اٹھے آں، اودوں ساڈے کول کی سی؟ تے سنگت دا پیار ای ہوندا جیہڑی جتھوں تک لے جاندی۔ تے دوویں پکھ دوویں نیں۔ تے مینوں لگدا وی شاید ٹائم چوں ٹائم کڈھ کے تے ضرور لاگے ہو کے سننی چاہیدی اے۔ پر میں ایہہ تہانوں دساں، مینوں جو لگدا، ایہہ گاؤن والے تے ڈیپینڈ کردا جی، اوہدی گائیکی تے۔ جیہڑا گاؤندا رب دے پرتھائے، اوہنوں کسے نے کی کہہ دینا۔ جیہڑا گاؤندا ای سماج چ ایہہ آ وی اسیں کس طرح سماج نوں سہلا کر لئیے، رب دے کس طرح نیڑے ہو جائیے، ساڈا کرم کس طرح ਰੱਬ نال جڑ جے، اوہنوں کسے نے کی کہنا۔
ویر جی، تسیں اج دے موقعے تے تہانوں ساڈا علاقہ کیویں دا لگیا؟
علاقہ تہاڈا بہت ودھیا جی، علاقے نے تے دل ای جت لیا۔ علاقے نے تے بہت پیار ملیا۔ آہ جیہڑا تسیں گھیرا پا کے کھلوتے جی، تہاڈا پیار ای۔
کی میسج دینا چاہندے ہو جی اج تسیں؟
میں میسج دین دے لائق تے اپنے آپ نوں نہیں سمجھدا۔ گل تے ویسے سننی چاہیدی عالم فاضل ہستیاں دی، پر میں اک چیز ویکھی اے کہ اس علاقے دے وچ اتفاق بہت ویکھیا میں۔ سارے پیار نال میں ویکھیا، جنے جنے وی آئے آ، بڑے پیار نال اک دوسرے نوں ملدے، گلاں باتاں کردے، جو میں ویکھیا۔ شاید میں ایہی سوچدا، میں اپنے آپ نوں وی وچ رکھ کے کہنا، سانوں اتفاق تے ضرور کم کرنا چاہیدا۔ گرو گوبند سنگھ جی نے کہیا، "ہندو ترک کوؤ راپسی امام صافی، مانس کی جات سب ایکے پہچانبو۔" جیہڑا مانس دی جات ایہدی رسپیکٹ نہیں کردا، اوہ بندے نے ہور کی کرنا؟ تے ایہہ آ وی میں ایہی سوچیا، ایہہ میں ویکھ کے تے ایتھوں سکھ کے وی چلیا وی سانوں آپسی اتفاق جیہڑا بھائی چارہ، اوہ کس طرح قائم رکھنا۔ رب دا جس ہویا، بڑے اطمینان نال سنیا۔ صاحب دی گل ہوئی، اوہدے پیاریاں دی گل ہوئی۔ میں ساری سنگت دا بہت بہت دھنواد کردا تے ਮੰਜ਼ਿਲ ਥੈੜ ਪਿੰਡ والیاں دا، سموہ کمیٹی دا بہت بہت دھنواد۔
ਜਿਹਦਾ ਅੰਤ ਸੀ ਵੇਖਦਾ ਲੋੜਾ ਏ, ਵਿੱਚ ਖਾਕ ਨਾ ਰਲੀਏ, ਆ ਜਾਈਂ।
ਨਾ ਦੇਸ ਤੇਰਾ ਨਾ ਵੇਸ ਵੇ, ਨਾ ਦੇਸ ਤੇਰਾ। ਨਾ ਦੇਸ ਤੇਰਾ ਨਾ ਵੇਸ ਵੇ, ਤੂੰ ਕੜਿਆਂ ਵਿੱਚ ਪਰਦੇਸ ਵੇ, ਰਾਹ ਵਤਨ ਦਾ ਮੱਲੀਏ ਆ ਜਾ ਓ। ਏਥੇ ਕੱਚੀਆਂ ਚੰਮ ਦੀਆਂ ਤੋੜਾਂ ਨੇ, ਕੱਚੀਆਂ ਚੰਮ ਦੀਆਂ। ਖਰਚਾ ਗਿਆ ਮੁਸਾਫਰਾ ਹੈ ਘਰ ਤੇਰਾ ਅਸਮਾਨੀ। ਜਿਸਮਾਂ ਦਾ ਜਿਸਮਾਨੀ, ਖਾਤਾ ਰੂਹਾਂ ਦਾ ਰੂਹਾਨੀ। ਸਜ਼ਾ ਆ ਰਿਹਾ ਐਬਾਂ ਦੀ ਤੇ ਕਰ ਨਹੀਂ ਪਰੇਸ਼ਾਨੀ। ਕੀਤੀ ਤੂੰ ਅਣਗੌਲੀ ਜੋ ਦਰਵੇਸ਼ਾਂ ਆਪ ਸੁਣਾਈ। ਵਾਢੀ ਦੱਸ ਕਮਾਈ ਜਿਹੜੀ ਅੰਤ ਕੰਮ ਨਾ ਆਈ। ਤੂੰ ਦਾ ਧੋਬੀ ਪਟਕਾ ਲਾ ਕੇ ਮੈਂ ਆਪਣੀ ਨਿਭਾਈ। ਧਨ ਇਕੱਠਾ ਕਰ ਛੱਡਿਆ ਮੈਂ ਨਾ ਧੁੰਨ ਉਡਾਈ। ਸਮਾਂ ਤੇ ਲੰਘਦਾ ਜਾਂਦਾ, ਇਹਦੀ ਕੌਣ ਕਰੂ ਭਰਪਾਈ? ਕਿਉਂ ਨੀ ਬਾਤ ਦਾ ਹੜਾ ਕਿਉਂ ਨੀ ਪਛਾਣ ਵਾਲਿਆ ਅੱਠ ਦੇ ਨੂਰ, ਅੱਠ ਦੇ ਨੂਰ, ਅੱਠ ਦੇ ਨੂਰ।
ਇੰਨੀ ਕੁ ਹਾਜ਼ਰੀ।
ਕੀ ਫਤਿਹ। ਹਾਂਜੀ। ਸਾਰੇ ਸੱਜਣਾਂ ਨੂੰ ਜਿਹੜੇ ਮੇਲੇ 'ਚ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਗਲਾ ਮੇਲਾ 26 ਫਰਵਰੀ, ਦਿਨ ਵੀਰਵਾਰ, 2026 ਦੇ ਵਿੱਚ ਰੱਖਿਆ ਗਿਆ ਹੈ ਜੀ। ਤੇ ਜਿਵੇਂ ਸਾਡੇ ਲਾਗੇ ਦੇ ਪਿੰਡ ਕਰੀਵਾਲਾ, ਸ਼ਹੀਦਾਂ ਵਾਲਾ ਥੈੜ, ਸਾਧਾਂ ਵਾਲੀ ਢਾਣੀ, ਤਲਵਾੜਾ, ਬਹੁਤ ਜਿਹਦੇ ਕਰਕੇ ਮੇਲਾ ਸੰਪੂਰਨ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।